ਅਕਾਲੀ ਆਗੂ bikram singh majithia ਨੇ ਜੇਲ੍ਹ ਅੰਦਰੋਂ ਤਰਨ ਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਪੱਤਰ ਭੇਜਿਆ, ਜਿਸ 'ਚ ਮਜੀਠੀਆ ਨੇ ਕਿਹਾ ਕਿ ਤਰਨ ਤਾਰਨ ਜ਼ਿਮਨੀ ਚੋਣਾਂ ਦੇ ਨਤੀਜੇ ਵੱਡਾ ਅਸਰ ਰੱਖਣਗੇ। ਉਹਨਾਂ ਕਿਹਾ ਕਿ ਗੁਰੂਆਂ ਦੀ ਇਸ ਧਰਤੀ ਦੇ ਵਸਨੀਕ ਪੰਜਾਬ ਨੂੰ ਤਬਾਹੀ ਦੇ ਰਾਹ ਪਾਉਣ ਵਾਲੀ ਮੌਜੂਦਾ ਸਰਕਾਰ ਦੇ ਖਿਲਾਫ ਭੁਗਤਣਗੇ। ਪੰਜਾਬ ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰ ਗਈ ਹੈ, ਕਿਸਾਨਾਂ ਨੂੰ ਮੁਆਵਜ਼ਾ ਦੇਣ ਤੋਂ ਵੀ ਭੱਜ ਗਈ ਹੈ। ਔਰਤਾਂ ਨੂੰ 1000 ਰੁਪਏ ਦੇਣ ਦੇ ਵਾਅਦੇ ਦਾ ਵੀ ਕੁਝ ਨਹੀਂ ਹੋਇਆ। ਮਜੀਠੀਆ ਨੇ ਅੱਗੇ ਕਿਹਾ ਕਿ ਅਕਾਲੀ ਦਲ ਦੇ ਹੱਕ 'ਚ ਭੁਗਤਿਆ ਜਾਵੇ। ਦੱਸ ਦਈਏ ਕਿ bikram singh majithia ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ, ਜਿੱਥੋਂ ਉਹਨਾਂ ਨੇ ਹੁਣ ਤਰਨ ਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਇੱਕ ਪੱਤਰ ਜਾਰੀ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਗੁਰੂ ਸਾਹਿਬ ਦੀ ਦਾਸ ਤੇ ਬਹੁਤ ਕਿਰਪਾ ਹੈ, ਆਸ ਕਰਦਾ ਹਾਂ ਕਿ ਆਪ ਸਭ ਵੀ ਚੜ੍ਹਦੀ ਕਲਾ 'ਚ ਹੋਵੋਗੇ। ਇਹ ਜੋ ਸ਼੍ਰੀ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਹੋ ਰਹੀ ਹੈ, ਇਸ ਚੋਣ ਦੇ ਨਤੀਜੇ ਵੱਡਾ ਅਸਰ ਰੱਖਣਗੇ। ਇਸ ਲਈ ਬਾਰਡਰ ਵਾਲਿਓ, ਮਾਝੇ ਵਾਲਿਓ, ਜਦੋਂ ਵੀ ਇਤਿਹਾਸ ਦੇ ਪੰਨੇ ਫਰੋਲੇ ਜਾਂਦੇ ਨੇ ਤਾਂ ਤੁਹਾਡਾ ਰੋਲ, ਤੁਹਾਡੀ ਕੁਰਬਾਨੀ, ਤੁਹਾਡਾ ਜਜ਼ਬਾ, ਤੁਹਾਡੀ ਹਿੰਮਤ ਦਾ ਸੁਨਹਿਰੀ ਅੱਖਰਾਂ 'ਚ ਜ਼ਿਕਰ ਹੁੰਦਾ ਹੈ ਤੇ ਦੁਨੀਆ ਦੇ ਲੋਕ ਤੁਹਾਡੇ ਇਸ ਜਜ਼ਬੇ ਅੱਗੇ ਸਿਜਦਾ ਕਰਦੇ ਨੇ। ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਦੇ ਵਸਨੀਕ ਤੁਹਾਡੀ ਇਸ ਹੱਕ ਸੱਚ ਦੀ ਲੜਾਈ 'ਚ ਦੇਸ਼ ਤੇ ਦੁਨੀਆ ਭਰ 'ਚ ਬੈਠੇ ਪੰਜਾਬੀ ਖਾਸ ਉਮੀਦ ਰੱਖਦੇ ਨੇ। ਪਿਛਲੇ 4 ਸਾਲਾਂ 'ਚ ਬਦਲਾਵ ਦੇ ਨਾਮ ਤੇ ਬਣੀ ਸਰਕਾਰ ਦੀ ਕਾਰਗੁਜ਼ਾਰੀ ਤੇ ਨਿਗਾਹ ਮਾਰੀਏ ਤਾਂ ਇਹ ਸਰਕਾਰ ਬਹੁਤ ਘਟੀਆ ਤੇ ਘਾਤਕ ਸਾਬਤ ਹੋਈ ਹੈ। ਜਿਹੜੇ ਪੰਜਾਬੀ ਖੁਦਮੁਖਤਿਆਰੀ ਦੀ ਗੱਲ ਕਰਦੇ ਸਨ, ਅੱਜ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਪੰਜਾਬ ਦੀ ਸਰਕਾਰ ਚਲਾ ਰਹੇ ਨੇ, ਜਿੱਥੇ ਸਾਰੇ ਪੰਜਾਬੀ ਮਹਿਸੂਸ ਕਰਦੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਆਪਣੀ ਕੁਰਸੀ ਬਚਾਉਣ ਲਈ ਦਿੱਲੀ ਅੱਗੇ ਗੋਡੇ ਟੇਕ ਗਿਆ, ਉੱਥੇ ਮੁੱਖ ਮੰਤਰੀ ਨੇ ਆਪਣੇ ਫੁੱਫੜ ਪਠਾਨ ਮਾਜਰੇ ਉਪਰੋਕਤ ਗੱਲਾਂ ਦੇ ਮੋਹਰ ਲਾ ਦਿੱਤੀ ਹੈ। ਅੱਜ ਪੰਜਾਬ 4.5 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ, ਡਿਵੈਲਪਮੈਂਟ ਠੱਪ ਹੈ, ਲਾਅ ਐਂਡ ਆਰਡਰ ਫੇਲ ਹੈ। ਪੰਜਾਬੀਆਂ ਨਾਲ ਕੀਤੇ ਵਾਅਦਿਆਂ ਤੋਂ ਸਰਕਾਰ ਮੁੱਕਰ ਗਈ ਹੈ। ਪੰਜਾਬ ਸਿਰ ਕਰਜ਼ਾ, ਪੰਜਾਬੀ ਨੌਜਵਾਨ ਨੂੰ ਰੁਜ਼ਗਾਰ ਦੇਣ ਦਾ ਵਾਅਦਾ, ਕਿਸਾਨਾਂ ਦੀ ਕਰਜ਼ਾ ਮੁਆਫੀ ਤੇ ਫਸਲ ਦਾ ਪੂਰਾ ਰੇਟ ਦੇਣਾ, ਹੜ੍ਹਾਂ ਦੀ ਮਾਰ ਹੇਠ ਆਏ ਪੰਜਾਬੀਆਂ ਨੂੰ ਮੁਆਵਜ਼ਾ ਦੇਣਾ, ਖੇਤ ਮਜ਼ਦੂਰਾਂ ਦੀ ਮੰਗਾਂ, ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ ਭੱਤੇ, ਕੱਚੇ ਮੁਲਾਜ਼ਮ ਪੱਕੇ ਕਰਨਾ, ਵਪਾਰੀਆਂ ਦੀ ਮੰਗਾਂ ਤੇ ਸਾਰੇ ਵਾਅਦਿਆਂ ਤੋਂ ਸਰਕਾਰ ਭੱਜ ਗਈ ਹੈ। 1000 ਰੁਪਏ ਔਰਤਾਂ ਨੂੰ ਦੇਣ ਦੇ ਵਾਅਦੇ ਦਾ ਵੀ ਜਦੋਂ 4 ਸਾਲਾਂ 'ਚ ਕੁਝ ਨਹੀਂ ਹੋਇਆ ਤੇ ਹੁਣ ਇਹ ਕੀ ਕਰ ਲੈਣਗੇ? ਸਰਕਾਰ ਦਬਾਅ ਅੱਗੇ ਨਾ ਮਾਝੇ ਵਾਲੇ ਕਦੇ ਦਬੇ ਨੇ ਤੇ ਨਾ ਕਦੇ ਦੱਬਣਗੇ। ਮਾਝੇ ਵਾਲੇ ਝੂਠੇ ਪਰਚਿਆਂ ਤੇ ਧੱਕੇਸ਼ਾਹੀ ਦੀ ਪਰਵਾਹ ਨਹੀਂ ਮੰਨਦੇ। ਜਦ ਸਾਡੇ ਸਰਬ ਉੱਚ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਚੱਲੀਆਂ ਤਾਂ ਧਰਮੀ ਫੌਜੀ ਸਾਡੇ ਲਈ ਖੜ੍ਹੇ। ਅੱਜ ਮੌਕਾ ਹੈ ਕਿ ਤੁਸੀਂ ਇੱਕ ਧਰਮੀ ਫੌਜੀ ਦੇ ਪਰਿਵਾਰ ਲਈ ਖੜੋ, ਪੰਜਾਬ ਦੀ ਧੀ ਤੇ ਬੇਟੀ ਨਾਲ ਖੜੋ। ਧਰਮੀ ਫੌਜੀ ਦੀ ਪਤਨੀ ਬੇਟੀ ਦਾ ਮਾਨ ਸਨਮਾਨ ਕਰਨਾ ਮਾਝੇ ਵਾਲਿਆਂ ਦਾ ਫਰਜ਼ ਵੀ ਹੈ ਤੇ ਡਿਊਟੀ ਵੀ ਹੈ। ਆਸ ਕਰਦਾ ਹਾਂ ਕਿ ਤੁਸੀਂ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦਾ ਬਟਨ ਨੰਬਰ 1 ਦੱਬ ਕੇ ਦਿੱਲੀ ਵਾਲੇ ਭਜਾਓਗੇ ਤੇ ਧੋਖੇਬਾਜ਼ਾਂ ਨੂੰ ਸਬਕ ਸਿਖਾਉਣ ਦਾ ਕੰਮ ਕਰੋਗੇ। ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ 'ਚ ਰੱਖਣ।